ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ। ਕਿੱਦਾਂ ਹੋ ਸਾਰੇ? ਠੀਕ ਠਾਕ ਹੋ? ਚੜ੍ਹਦੀ ਕਲਾ ਚੋਂ? ਤੇ ਕੱਲ ਆਪਾਂ ਇੱਕ ਵੀਡੀਓ ਅਪਲੋਡ ਕੀਤੀ ਸੀ ਵੀ ਰਿਜ਼ਲਟ ਜਿਹੜੀ ਮੈਰਿਟ ਆ ਉਹ ਕਿਉਂ ਇੰਨੀ ਅਪ ਚੱਲ ਗਈ, ਠੀਕ ਹੈ। ਉਹਦੇ ਬਾਰੇ ਆਪਾਂ ਕਾਫੀ ਵਿਚਾਰ ਵਟਾਂਦਰਾ ਕੀਤਾ ਸੀ ਤੇ ਕਾਫੀ ਸਾਰੇ ਦੋਸਤ ਮੇਰੇ ਨਾਲ ਜੋ ਜੁੜੇ ਹੋਏ ਨੇ ਤੇ ਕਾਫੀ ਸਾਰੇ ਦੋਸਤ ਜੋ ਮੇਰੇ ਨਾਲ ਜੁੜੇ ਹੋਏ ਸੀ ਜਾਂ ਹੁਣ ਵੀ ਜੁੜੇ ਹੋਏ ਨੇ, ਤੇ ਕਾਫੀ ਬੱਚਿਆਂ ਦੀ ਸਿਲੈਕਸ਼ਨ ਹੋਈ ਔਰ ਕਾਫੀ ਬੱਚਿਆਂ ਦੀ ਸਿਲੈਕਸ਼ਨ ਨਹੀਂ ਹੋਈ। ਤਾਂ ਮਤਲਬ ਚਲੋ ਦਿਲ ਉਦਾਸ ਆ ਥੋੜਾ ਵੀ ਯਾਰ ਮਤਲਬ ਹੋ ਜਾਣੀ ਚਾਹੀਦੀ ਸੀ, ਬਟ ਇਸ ਵਾਰ ਤੁਹਾਨੂੰ ਪਤਾ ਹੀ ਆ ਕਿ ਇੱਕ ਤਾਂ ਬੱਚੇ ਵੱਧ ਬੁਲਾਏ ਗਏ ਸੀ, ਠੀਕ ਆ, ਉਹ ਵੀ ਫੈਕਟਰ ਮੈਟਰ ਕੀਤਾ, ਔਰ ਇੱਕ EWS candidate ਨੂੰ ਜੋ ਜਨਰਲ ਦੇ ਵਿੱਚ ਮਰਜ ਕੀਤਾ ਗਿਆ, ਠੀਕ ਆ, ਉਹ ਵੀ ਥੋੜਾ ਜਿਹਾ ਫੈਕਟਰ ਜਿਹੜਾ ਕੰਮ ਕੀਤਾ, ਕਿਉਂਕਿ ਮੈਂ ਕਾਫੀ ਐਨਾਲਿਸਿਸ ਕੀਤਾ ਇਸ ਚੀਜ਼ ਤੇ, ਕੱਟ ਆਫ ਤੇ। ਮੈਂ ਕਾਫੀ ਮਤਲਬ ਕੱਟ ਆਫ ਜਿਹੜੀ ਹੈ ਮੈਂ PDF ਆਪ ਬਣਾਈਆਂ ਨੇ। ਇਹ ਚੀਜ਼ ਵੀ ਤੁਸੀਂ ਦੇਖ ਲਈ ਹੋਣੀ ਹੈ ਵੀ PDF ਐਤਕੀ ਨਹੀਂ ਆਈ ਹੈ, ਪਤਾ ਨਹੀਂ ਕੀ ਚੱਕਰ ਆ ਕੀ ਨਹੀਂ ਹੈ। ਤੇ ਉਹ ਵੀ ਮੈਂ ਪੂਰਾ ਐਨਾਲਿਸਿਸ ਕਰਕੇ, ਪੂਰੀ ਘੋਖ ਪੜਤਾਲ ਕਰਕੇ ਜਿਹੜੀਆਂ ਉਹ PDF ਤਿਆਰ ਕੀਤੀਆਂ ਨੇ, ਠੀਕ ਆ। ਔਰ ਰਾਤੀ ਵੀ ਇੱਕ ਕੈਂਡੀਡੇਟ ਨੇ ਪੁੱਛਿਆ ਸੀ ਵੀ ਕਿੰਨੀਆਂ ਕੁੜੀਆਂ ਭਰਤੀ ਕੀਤੀਆਂ ਨੇ, ਮਤਲਬ ਕਿ ਇੰਨੀਆਂ ਸੀਟਾਂ ਸੀ ਜਾਂ ਇੰਨੇ ਹੀ ਸਿਲੈਕਟ ਹੋਈਆਂ ਨੇ। ਤਾਂ ਉਹਦੇ ਵਿੱਚ ਮਤਲਬ ਇਹ ਫੰਡਾ ਸੀ ਕਿ ਜਿਹੜੀਆਂ ਐਕਸ ਸਰਵਿਸਮੈਨ ਕੇਡਰ ਦੇ, ਐਕਸ ਸਰਵਿਸਮੈਨ ਜਿਹੜਾ ਕੋਟਾ ਹੁੰਦਾ, ਉਹਦੇ ਵਿੱਚ ਕੁੜੀਆਂ ਦੀ ਜੋ ਆਪਣੀ ਦਿੱਤੀ ਜਾਂਦੀ ਹੈ ਨਾ, ਮਤਲਬ ਕਿ ਸੀਟਾਂ ਦਿੱਤੀਆਂ ਜਾਂਦੀਆਂ, ਉਹ ਕੁੜੀਆਂ ਅਪਲਾਈ ਨਹੀਂ ਕਰ ਸਕਦੀਆਂ ਉਹਦੇ ਵਿੱਚ, ਮਤਲਬ ਅਪਲਾਈ ਨਹੀਂ ਕਰਦੀਆਂ ਜਾਂ ਕੁੜੀਆਂ ਉਸ ਕੋਟੇ ਦੇ ਵਿੱਚ ਭਰਤੀ ਨਹੀਂ ਹੁੰਦੀਆਂ। ਤਾਂ ਉਹ ਜਿਹੜੀਆਂ ਸੀਟਾਂ ਖਾਲੀ ਰੱਖਣ ਦੀ ਬਜਾਏ ਉਹ ਮੁੰਡਿਆਂ ਨੂੰ ਹੀ ਦੇ ਦਿੱਤੀਆਂ ਜਾਂਦੀਆਂ, ਮਤਲਬ ਜਿਹੜੇ ਸਾਬਕਾ ਫੌਜੀ ਹੁੰਦੇ ਨੇ, ਠੀਕ ਆ। ਤੇ ਉਹ ਕਰੀਬ 72 ਸੀਟਸ ਨੇ, 40 ਸੀਗੀਆਂ ਡਿਸਟ੍ਰਿਕਟ ਕੇਡਰ ਦੇ ਵਿੱਚ ਔਰ 32 ਸੀਗੀਆਂ ਆਰਮਡ ਕੇਡਰ ਦੇ ਵਿੱਚ। ਤਾਂ ਉਹ ਜਿਹੜੀਆਂ 499 ਮਤਲਬ ਕਿ ਸਿਲੈਕਟਡ ਨੇ ਕੁੜੀਆਂ, ਜਦ ਕਿ ਸੀਟਾਂ ਸੀਗੀਆਂ ਜਿਹੜੀਆਂ 571 ਸੀਗੀਆਂ। ਤਾਂ ਇਹ ਚੀਜ਼ ਵੀ ਤੁਸੀਂ ਥੋੜਾ ਧਿਆਨ ਰੱਖਿਓ, ਕਿਉਂਕਿ ਮੈਰਿਟ ਅਪ ਜਾਣ ਦਾ ਕਾਰਨ ਇਹ ਵੀ ਆ ਕਿ ਜਦੋਂ ਬੱਚੇ ਵੱਧ ਬੁਲਾ ਲਏ ਗਏ ਤਾਂ ਆਬਵੀਅਸਲੀ ਗੱਲ ਆ ਕਿ ਜਿਹੜੀ ਡਾਕੂਮੈਂਟ ਸਕਰੂਟਨੀ ਦੀ ਜਿਹੜੀ ਕੱਟ ਆਫ ਸੀਗੀ ਉਹ ਘਟ ਜਾਣੀ ਸੀ, ਕਿਉਂਕਿ ਜੇ ਬੱਚੇ ਵੱਧ ਬੁਲਾਏ ਗਏ, ਨੀਵੀਂ ਮਤਲਬ ਕਿ ਮੈਰਿਟ ਵਾਲੇ ਬੁਲਾਏ ਗਏ ਆ, ਤਾਂ ਜਿਹੜੀ ਮਤਲਬ ਕਿ ਕੱਟ ਆਫ ਆ ਉਹ ਥੱਲੇ ਆਊਗੀ, ਠੀਕ ਆ। ਔਰ ਜਦੋਂ ਕਿ ਬੱਚੇ ਪਹਿਲਾਂ ਪਿਛਲੀ ਵਾਰ ਘੱਟੋ ਘੱਟ ਇਸ ਤੋਂ 250-300 ਜਣਾ ਘੱਟ ਬੁਲਾਇਆ ਗਿਆ ਸੀਗਾ, ਤਾਂ ਉਦੋਂ ਮੈਰਿਟ ਉਸ ਅਕੋਰਡਿੰਗ ਗਈ ਸੀਗੀ। ਤੇ ਇੱਕ ਜਿਵੇਂ ਮੈਂ ਦੱਸਿਆ ਕਿ EWS ਵਾਲੇ ਕੈਂਡੀਡੇਟ ਜਿਹੜੇ ਪਹਿਲਾਂ ਆਪਦੀ ਹੀ ਮਤਲਬ ਕੋਟੇ ਦੇ ਵਿੱਚ ਭਰਤੀ ਹੁੰਦੇ ਸੀਗੇ, ਉਹ ਇਸ ਵਾਰ ਜਨਰਲ ਕੋਟੇ ਵਿੱਚ ਮਤਲਬ ਕਿ ਉਹਨਾਂ ਨੂੰ ਸੀਟਾਂ ਮਿਲੀਆਂ ਤੇ ਆਪਦੇ ਕੋਟੇ ਵਿੱਚ ਵੀ ਮਿਲੀਆਂ, ਠੀਕ ਆ। ਔਰ ਜਿਹੜੇ ਬੱਚੇ ਉਧਰ ਸਿਲੈਕਟ ਹੋਏ ਆ ਜਨਰਲ ਕੋਟੇ ਦੇ ਵਿੱਚ, ਉਧਰੋਂ ਜੋ SC BC ਬੱਚੇ ਭਰਤੀ ਹੁੰਦੇ ਸੀਗੇ ਹਨਾ, ਤੇ ਉਹਨਾਂ ਦੀ ਮੈਰਿਟ ਅਪ ਤਾਂ ਚੱਲ ਗਈ ਕਿਉਂਕਿ ਉਹਨਾਂ ਵਿੱਚ EWS shift ਕਰਤੇ ਔਰ ਜਿਹੜੇ ਹਾਈ ਮੈਰਿਟ ਵਾਲੇ ਸੀਗੇ ਉਹ ਆਪਣੀ ਕੈਟਾਗਰੀ ਦੇ ਵਿੱਚ ਆ ਗਏ। ਥੋੜੀ ਜਿਹੀ ਗੱਲ ਬਰੀਕੀ ਵਾਲੀ ਹੈ, ਮੈਂ ਕਾਫੀ ਐਨਾਲਿਸਿਸ ਕੀਤਾ ਇਸ ਚੀਜ਼ ਤੇ, ਸਮਝਣ ਵਾਲੀ ਗੱਲ ਆ ਵੀ ਜਿਹੜੇ ਬੱਚੇ EWS ਵਾਲੇ ਉਧਰ ਸ਼ਿਫਟ ਕਰਤੇ, ਜਿੱਥੇ ਕਿ SC BC select ਹੋਣੇ ਸੀ ਔਰ SC BC ਦੀ ਮੈਰਿਟ ਘੱਟ ਤਾਂ ਜਾਣੀ ਸੀ ਜੇਕਰ SC BC ਬੱਚੇ ਜ਼ਿਆਦਾ ਜਨਰਲ ਕੈਟਾਗਰੀ ਨੂੰ ਬੀਟ ਕਰਦੇ। ਔਰ ਜਨਰਲ ਕੈਟਾਗਰੀ ਦੇ ਵਿੱਚ ਇਸ ਵਾਰ ਜਿਹੜੀਆਂ ਸੀਟਾਂ EWS ਦੀਆਂ ਐਡ ਕਰਤੀਆਂ ਵਿੱਚ, ਔਰ ਜਿਹੜੇ ਹਾਈ ਮੈਰਿਟ ਵਾਲੇ ਜਿਹੜੇ ਬੱਚੇ ਸੀਗੇ, ਉਹ ਜਨਰਲ ਨੂੰ ਬੀਟ ਕਰਨ ਦੀ ਬਜਾਏ ਉਹ ਆਪਣੀ ਹੀ ਕੈਟਾਗਰੀ ਦੇ ਵਿੱਚ ਆ ਗਏ। ਇਸ ਕਰਕੇ ਜਿਹੜੀ ਉਹਨਾਂ ਦੀ ਜਿਹੜੀ ਆ ਕੱਟ ਆਫ ਆ, ਕਾਫੀ ਉਹ ਅਪ ਚਲੀ ਗਈ, ਕਿਉਂਕਿ 2021 ਔਰ 2023 ਦੇ ਵਿੱਚ ਇਦਾਂ ਨਹੀਂ ਹੋਇਆ ਸੀਗਾ, ਇਹ ਸਿਰਫ 2024 ਦੀ ਭਰਤੀ ਵਾਰ ਹੀ ਹੋਇਆ। ਤਾਂ ਇਸ ਚੀਜ਼ ਤੁਹਾਨੂੰ ਸਮਝ ਲੱਗ ਗਈ ਹੋਊਗੀ ਮੈਂ ਕੀ ਕਹਿਣਾ ਚਾਹ ਰਿਹਾ, ਕਿਉਂਕਿ ਪਿਛਲੀਆਂ ਭਰਤੀਆਂ ਦੇ ਵਿੱਚ ਇਦਾਂ ਇਹ ਚੀਜ਼ ਨਹੀਂ ਹੋਈ ਸੀਗੀ, ਠੀਕ ਹੈ। ਤੇ ਜੋ ਮਤਲਬ ਕਿ ਪਿਛਲੀਆਂ ਭਰਤੀਆਂ ਦੇ ਵਿੱਚ ਹੋਇਆ, ਕਿਉਂਕਿ ਹਰ ਵਾਰ ਮੈਂ ਤੁਹਾਨੂੰ ਇਹੀ ਗੱਲ ਕਹਿਣਾ ਹੁੰਦਾ ਕਿ ਹਰ ਵਾਰ ਭਰਤੀ ਦੇ ਵਿੱਚ ਕੋਈ ਨਾ ਕੋਈ ਜਿਹੜੀਆਂ ਮਾਈਨਰ ਜਿਹੇ ਡਿਫਰੈਂਸ ਆਉਂਦੇ ਰਹਿੰਦੇ ਆ। ਜਿਵੇਂ ਸਾਡੀ ਭਰਤੀ ਵਾਰ ਕੁਝ ਹੋਰ ਸੀ, 2023 ਵਾਰੀ ਥੋੜ੍ਹਾ ਜਿਹਾ ਚੇਂਜ ਹੋ ਗਿਆ ਸਿਸਟਮ, 2023 ਆਪਣਾ 24 ਵਾਰੀ ਵੀ ਹੁਣ ਜ਼ਰਾ ਕੁ ਮਤਲਬ ਜਿਵੇਂ ਚੇਂਜਸ ਹੋਈਆਂ ਨੇ, ਜਿੱਦਾਂ ਕਿ EWS candidates ਦਾ ਹੋ ਗਿਆ, ਠੀਕ ਆ। ਔਰ ਇਹ ਬੱਚੇ ਵੱਧ ਘੱਟ ਬੁਲਾਉਣ ਤੇ ਵੀ ਇਹ ਚੀਜ਼ ਦਾ ਫੈਕਟਰ ਹੋਇਆ, ਮਤਲਬ ਕਿਉਂਕਿ ਸਾਡੇ ਵਾਰ ਜੋ ਮਤਲਬ ਕਿ ਬੁਲਾਏ ਗਏ ਸੀ, 5 ਗੁਣਾ ਬੁਲਾਏ ਗਏ ਸੀ, ਕਿਤੇ ਮਤਲਬ 4.5 ਬੁਲਾ ਲਏ, ਐਤਕੀ 7.5 ਬੁਲਾ ਲਏ, ਮਤਲਬ ਇਦਾਂ ਕਰਕੇ ਬੱਚੇ ਜਦੋਂ ਵੱਧ ਬੁਲਾਏ ਜਾਣਗੇ ਤਾਂ ਓਬਵੀਅਸ ਗੱਲ ਆ ਕਿ ਡਾਕੂਮੈਂਟ ਸਕਰੂਟਨੀ ਦੀ ਜਿਹੜੀ ਕੱਟ ਆਫ ਆ ਉਹ ਨੀਚੇ ਜਾਊਗੀ। ਤਾਂ ਇਹ ਚੀਜ਼ਾਂ ਥੋੜ੍ਹੀਆਂ ਮੈਟਰ ਕੀਤੀਆਂ। ਮੈਂ ਦਿਲੋਂ ਮਤਲਬ ਇਹ ਚੀਜ਼ ਚਾਹੀ ਸੀ ਕਿ ਜਿਹੜੇ ਮੇਰੇ ਨਾਲ ਬੱਚੇ ਜੁੜੇ ਹੋਏ ਨੇ, ਠੀਕ ਹੈ, ਸਾਰੇ ਬੱਚੇ ਭਰਤੀ ਹੋਣ, ਸਾਰਿਆਂ ਨੂੰ ਮਤਲਬ ਕਿ ਮੇਰੀ ਦਿਲੀ ਜਿੰਨੀ ਤੁਹਾਡੇ ਮਾਂ ਪਿਓ ਨੂੰ ਖੁਸ਼ੀ ਹੋਣੀ ਸੀ ਨਾ, ਚਲੋ ਠੀਕ ਆ, ਤੁਸੀਂ ਰਹਿ ਗਏ ਹੋ, ਠੀਕ ਆ, ਮੈਂ ਇਸ ਵਿੱਚ ਕੁਝ ਨਹੀਂ ਕਰ ਸਕਦਾ, ਠੀਕ ਆ। ਔਰ ਮੇਰੀ ਦਿਲੀ ਤਮੰਨਾ ਸੀ ਕਿ ਜਿਹੜੇ ਬੱਚੇ ਮੇਰੀ ਰਿਸਪੈਕਟ ਕਰਦੇ ਨੇ, ਮੇਰਾ ਇੰਨਾ ਮਾਣ ਸਤਿਕਾਰ ਕਰਦੇ ਨੇ, ਤੇ ਉਹ ਸਾਰੇ ਬੱਚੇ ਭਰਤੀ ਹੋਣ, ਠੀਕ ਆ। ਮਤਲਬ ਮੈਂ ਉਹੀ ਗੱਲ ਕਹਿ ਰਿਹਾ ਵੀ ਜਿੰਨੀ ਤੁਹਾਡੀ ਮਾਂ ਪਿਓ ਨੂੰ ਖੁਸ਼ੀ ਹੋਣੀ ਸੀ, ਉਸ ਤੋਂ ਵੱਧ ਮੈਨੂੰ ਖੁਸ਼ੀ ਹੋਣੀ ਸੀਗੀ, ਕਿਉਂਕਿ ਚਲੋ ਮੈਂ ਆਪਦੇ ਆਪ ਨੂੰ ਟੀਚਰ ਤਾਂ ਨਹੀਂ ਮੰਨਦਾ ਵੀ ਮੈਂ ਤੁਹਾਡਾ ਟੀਚਰ ਆ ਜਾਂ ਕੁਝ ਵੀ ਆ, ਬਟ ਮੈਂ ਇਹ ਚੀਜ਼ ਸਮਝਦਾ ਕਿ ਜੋ ਬੱਚੇ ਮੇਰੇ ਜੂਨੀਅਰਸ ਨੇ, ਠੀਕ ਆ, ਮੇਰੇ ਮਹਿਕਮੇ ਦੇ ਵਿੱਚ ਮਤਲਬ ਇੰਨੀ ਸਟਰਗਲ ਕਰ ਰਹੇ ਨੇ, ਮਿਹਨਤ ਕਰ ਰਹੇ ਨੇ, ਤਾਂ ਮੈਨੂੰ ਕਿਉਂਕਿ ਮੈਂ ਖੁਦ ਆਪ ਬੜੀ ਸਟਰਗਲ ਕੀਤੀ, ਬਹੁਤ ਮਿਹਨਤ ਨਾਲ ਇੱਥੋਂ ਤੱਕ ਆਇਆ। ਮੈਂ ਕੱਲ੍ਹ ਵੀ ਇਹ ਚੀਜ਼ ਤੁਹਾਨੂੰ ਵੀਡੀਓ ਦੱਸੀ, ਪਹਿਲਾਂ ਵੀ ਸ਼ਾਇਦ ਦੱਸੀ ਹੋਵੇ ਕਿ ਮੈਂ ਵੀ ਬਹੁਤ ਭਰਤੀਆਂ ਦੇਖੀਆਂ, ਠੀਕ ਹੈ, ਪੰਜਾਬ ਪੁਲਿਸ ਦੀ ਭਰਤੀ 2016 ਚ ਵੀ ਵੇਖੀ ਔਰ ਮੈਂ ਜਸਟ 0.5 ਤੇ ਰਹਿ ਗਿਆ ਸੀਗਾ, ਠੀਕ ਹੈ, ਬਟ ਹੌਸਲਾ ਨਹੀਂ ਛੱਡਿਆ, ਠੀਕ ਹੈ, ਔਰ ਅੱਜ ਤੁਹਾਡੇ ਸਾਹਮਣੇ ਆ, ਠੀਕ ਆ। ਔਰ ਇਹੀ ਚੀਜ਼ ਮੈਂ ਸੋਚੀ ਸੀ ਵੀ ਯਾਰ ਅਗਲੀ ਵਾਰ ਜਿਹੜੀ ਜਦੋਂ ਵੀ ਭਰਤੀ ਆਵੇ, ਸਾਲ ਬਾਅਦ ਆਵੇ, ਚਾਹੇ 5 ਸਾਲ ਬਾਅਦ ਆਵੇ, ਉਹਦੇ ਵਿੱਚ ਜਿਹੜੀ ਇੱਕ ਸੀਟ ਆ ਉਹ ਮੇਰੀ ਹੋਊਗੀ, ਚਾਹੇ ਉਹ ਜਿੰਨੀਆਂ ਮਰਜ਼ੀ ਪੋਸਟਾਂ ਆਉਣ, ਜਿੰਨੀਆਂ ਨਾ ਆਉਣ। ਇਸ ਕਰਕੇ ਚਲੋ ਠੀਕ ਆ, ਹੁਣ ਜੋ ਹੋ ਗਿਆ ਉਹਨੂੰ ਆਪਾਂ ਚੇਂਜ ਨਹੀਂ ਕਰ ਸਕਦੇ, ਠੀਕ ਆ, ਬਟ ਅੱਗੇ ਤੋਂ ਤੁਹਾਡੀ ਜੇ ਉਮਰ ਹੈ ਵਧੀਆ, ਤੁਸੀਂ ਹਜੇ ਮਤਲਬ ਕਿ 20 ਤੋਂ 25 ਜਾਂ ਮਤਲਬ 28 ਤੱਕ ਹਜੇ ਨਹੀਂ ਹੋਏਗੇ, ਠੀਕ ਆ, ਤਾਂ ਤੁਸੀਂ ਅਗਲੀ ਭਰਤੀ ਤਿਆਰੀ ਕਰੋ। ਮੇਰੀ ਇਹ ਤੁਹਾਡੇ ਅੱਗੇ ਬੇਨਤੀ ਆ, ਕਦੇ ਵੀ ਹੌਸਲਾ ਨਹੀਂ ਹਾਰਨਾ ਚਾਹੀਦਾ, ਠੀਕ ਆ। ਕਹਿੰਦੇ ਹੁੰਦੇ ਆ ਵੀ ਅਗਨੀ ਪ੍ਰੀਖਿਆ ਵੀ ਉਹਨਾਂ ਦੀ ਹੁੰਦੀ ਹੈ ਜਿਹੜੇ ਅਗਨੀ ਪ੍ਰੀਖਿਆ ਦੇ ਕਾਬਿਲ ਹੁੰਦੇ ਆ, ਠੀਕ ਆ। ਮੈਂ ਥੋੜ੍ਹੀ ਹਾਲਾਤ ਸਮਝ ਸਕਦਾ ਇਸ ਸਮੇਂ ਵੀ ਕੀ ਹਾਲਾਤ ਹੋਣਗੇ, ਬੰਦੇ ਦਾ ਮਰਨ ਹੋ ਜਾਂਦਾ, ਬਟ ਕੋਈ ਗੱਲ ਨਹੀਂ, ਫਿਰ ਵੀ ਹੌਸਲਾ ਨਹੀਂ ਹਾਰਨਾ, ਕੋਈ ਗੱਲ ਨਹੀਂ, ਜੇ ਇੱਕ ਹੱਥੋਂ ਨਿਕਲ ਗਈ ਤਾਂ ਦੂਜੀ ਤੁਹਾਡੀ ਜਿਹੜੀ ਝੋਲੀ ਵਿੱਚ ਪੈਣ ਲਈ ਤਿਆਰ ਆ, ਠੀਕ ਆ। ਤੇ ਅੱਗੇ ਫਿਰ ਆਪਾਂ ਗੱਲ ਕਰਦੇ ਹਾਂ, ਅੱਜ ਮੈਰਿਟ ਦੀ ਆਪਾਂ ਗੱਲ ਕਰ ਲਈ ਹੈ, ਠੀਕ ਆ, ਆਪਾਂ ਗੱਲ ਵੀ ਕੀਤੀ ਸੀ। ਤੇ ਹੁਣ ਅੱਗੇ ਆਪਾਂ ਜਿਹੜੇ ਬੱਚੇ ਸਿਲੈਕਟਡ ਹੋਏ ਨੇ, ਉਹ ਮੈਨੂੰ ਕਾਫੀ ਕਮੈਂਟਸ ਵਗੈਰਾ ਕਰ ਰਹੇ ਨੇ ਕਿ ਅੱਗੇ ਦਾ ਕੀ ਪ੍ਰੋਸੈਸ ਹੋਊਗਾ ਜੀ, ਉਹ ਸਾਨੂੰ ਮਤਲਬ ਕਿ ਦੱਸੋ।
ਤੇ ਅੱਗੇ ਦੇ ਪ੍ਰੋਸੈਸ ਬਾਰੇ ਆਪਾਂ ਗੱਲ ਕਰਦੇ ਹਾਂ ਵੀ ਹੁਣ ਜਿਹੜਾ ਪ੍ਰੋਸੈਸ ਸ਼ੁਰੂ ਹੋਣਾ ਅੱਗੇ ਦਾ, ਕਿਉਂਕਿ ਇਹ ਜਿਹੜਾ ਸੀਗਾ ਰਿਜ਼ਲਟ ਆਉਣ ਤੱਕ ਜੋ ਤੁਹਾਡਾ ਮਤਲਬ ਕਿ ਪਹਿਲਾਂ ਹੋਇਆ, ਜਿੱਦਾਂ ਕਿ ਮਤਲਬ ਪੇਪਰ ਸੀਗਾ, ਫਿਰ ਤੁਹਾਡਾ ਟਰਾਇਲਸ ਹੋਏ ਨੇ, ਠੀਕ ਹੈ, ਫਿਰ ਉਸ ਤੋਂ ਬਾਅਦ ਤੁਹਾਡਾ ਜਿਹੜਾ ਆਪਣਾ ਡਾਕੂਮੈਂਟ ਸਕਰੂਟਨੀ ਹੋਈ ਹੈ, ਠੀਕ ਆ, ਤੇ ਉਸ ਤੋਂ ਬਾਅਦ ਤੁਹਾਡਾ ਜਿਹੜਾ ਮਤਲਬ ਫਾਈਨਲ ਰਿਜ਼ਲਟ, ਉਹ ਫਾਈਨਲ ਰਿਜ਼ਲਟ ਤੋਂ ਬਾਅਦ ਵੀ ਜਿਹੜੇ ਕਾਫੀ ਮਤਲਬ ਕਿ ਸਟੇਜਸ ਹੁੰਦੀਆਂ, ਠੀਕ ਆ, ਤੇ ਉਹਨਾਂ ਨੂੰ ਮਤਲਬ ਕਿ ਜੋ ਅਸੀਂ ਕੰਪਲੀਟ ਕਰਨਾ ਹੁੰਦਾ ਜਾਂ ਮਤਲਬ ਕਿ ਉਹਨਾਂ ਵਿੱਚੋਂ ਲੰਘਣਾ ਹੁੰਦਾ। ਔਰ ਬੱਚੇ ਤੁਸੀਂ ਮਤਲਬ ਕਿ ਸਾਰੇ ਜਿਹੜੀ ਫਾਈਨਲ ਮੈਰਿਟ ਲਿਸਟ ਆਈ, ਤੁਸੀਂ ਸਾਰੇ ਸਿਲੈਕਟਡ ਹੋ, ਠੀਕ ਹੈ। ਔਰ ਜਿਹੜਾ ਅੱਗੇ ਤੁਸੀਂ ਧਿਆਨ ਰੱਖਣਾ, ਪਹਿਲੀ ਗੱਲ ਤਾਂ ਆਪਣੀ ਸਿਹਤ ਦਾ ਖਿਆਲ ਰੱਖੋ, ਠੀਕ ਹੈ, ਕਿਉਂਕਿ ਮੇਨਲੀ ਆਪਣਾ ਜਿਹੜਾ ਮੈਡੀਕਲ ਦੇ ਵਿੱਚ ਦਿੱਕਤ ਆਉਂਦੀ ਹੁੰਦੀ, ਬੱਚਿਆਂ ਨੂੰ ਸੱਟ ਫੇਟ ਲੱਗ ਜਾਂਦੀ, ਹੋਰ ਕੋਈ ਜ਼ਿਆਦਾ ਦਿੱਕਤ ਨਹੀਂ ਆਉਂਦੀ। ਔਰ ਫਸਟਲੀ ਮੈਂ ਗੱਲ ਕਰਨੀ ਚਾਹੂੰਗਾ ਵੀ ਜਿਹੜਾ ਹੁਣ ਅੱਗੇ ਦਾ ਪ੍ਰੋਸੈਸ, ਨਾਲ ਦੀ ਨਾਲ ਜਿਹੜਾ ਪ੍ਰੋਸੈਸ ਸ਼ੁਰੂ ਹੋਣਾ, ਉਹ ਕੀ ਚੀਜ਼ ਆ। ਤਾਂ ਹੁਣ ਜਿਹੜਾ ਮਤਲਬ ਕਿ ਬੱਚੇ ਜਿਹੜੇ ਡਿਸਟ੍ਰਿਕਟ ਕੇਡਰ ਦੇ ਵਿੱਚ ਭਰਤੀ ਹੋਏ ਨੇ, ਉਹਨਾਂ ਨੂੰ ਡਿਸਟ੍ਰਿਕਟ ਅਲਾਟ ਹੋਣਗੇ, ਠੀਕ ਹੈ। ਉਹਨਾਂ ਨੂੰ ਜਾਂ ਤਾਂ ਕਾਲਸ ਆ ਸਕਦੀਆਂ ਨੇ, ਕਿਉਂਕਿ ਸਾਡੇ ਵਾਰ ਕਾਲਸ ਆਈਆਂ ਸੀਗੀਆਂ ਸਾਨੂੰ, ਜਿਹੜੇ ਜਿਹੜੇ ਜ਼ਿਲ੍ਹੇ 'ਚ ਅਸੀਂ ਸਿਲੈਕਟ ਹੋਏ ਸੀਗੇ, ਉੱਥੋਂ ਤੋਂ ਸਾਨੂੰ ਕਾਲ ਆਈ ਸੀ ਵੀ ਤੁਹਾਨੂੰ ਆਹ ਵਾਲਾ ਜ਼ਿਲ੍ਹਾ ਮਿਲਿਆ ਤੇ ਇੰਨੀ ਤਰੀਕ ਨੂੰ ਆ ਕੇ ਤੁਸੀਂ ਪੁਲਿਸ ਲਾਈਨ ਰਿਪੋਰਟ ਕਰਨੀ ਹੈ। ਔਰ ਪਿਛਲੀ ਵਾਰੀ ਜਿੱਦਾਂ ਮੈਂ ਕਿਹਾ ਵੀ ਚੇਂਜਸ ਹੁੰਦੀਆਂ ਰਹਿੰਦੀਆਂ, ਪਿਛਲੀ ਵਾਰੀ ਸਾਰੀ ਆਲ ਓਵਰ ਲਿਸਟ ਆਈ ਸੀ, ਕਿਉਂਕਿ ਪਿਛਲੀ ਵਾਰ ਭਰਤੀ ਸਿਰਫ ਡਿਸਟ੍ਰਿਕਟ ਕੇਡਰ ਦੀ ਸੀ, ਠੀਕ ਹੈ। ਆਲ ਓਵਰ ਲਿਸਟ ਆ ਗਈ ਵੀ ਜਿਹੜੇ ਕਿਉਂ ਵੀ ਬੱਚੇ ਜ਼ਿਲ੍ਹੇ 'ਚ ਹੀ ਭਰਤੀ ਹੋਏ ਸੀ, ਜ਼ਿਲ੍ਹੇ ਦੀ ਇੱਕ ਲਿਸਟ ਹੀ ਕੱਢਤੀ ਉਹਨਾਂ ਨੇ ਵੀ ਆਹ ਮਤਲਬ ਕਿ ਆਹ ਕੈਂਡੀਡੇਟ ਨੂੰ ਆਹ ਜ਼ਿਲ੍ਹਾ ਮਿਲਿਆ, ਆਹ ਕੈਂਡੀਡੇਟ ਨੂੰ ਆਹ ਜ਼ਿਲ੍ਹਾ ਮਿਲਿਆ, ਠੀਕ ਹੈ। ਔਰ ਇਸ ਤਰ੍ਹਾਂ ਮਤਲਬ ਕਿ ਉਹ ਸਾਰਾ ਜਿਹੜਾ ਪ੍ਰੋਸੀਜਰ ਚੱਲਿਆ ਸੀ। ਔਰ ਇਸ ਵਾਰ ਜਿਹੜਾ ਬਟਾਲੀਅਨਸ ਦਾ ਸਿਸਟਮ ਆ, ਠੀਕ ਆ, ਉਹ ਵੀ ਮੈਂ ਤੁਹਾਨੂੰ ਦੱਸਦਾ ਕਿ ਬਟਾਲੀਅਨਸ ਦੀ ਗੱਲ ਕਰਨ ਤੋਂ ਪਹਿਲਾਂ ਆਪਾਂ ਇਹ ਦੱਸ ਦਿੰਦੇ ਵੀ ਜਿਹੜੇ ਬੱਚੇ ਮੈਨੂੰ ਪੁੱਛ ਰਹੇ ਕਿ ਵੀ ਹੁਣ ਸਾਨੂੰ ਜ਼ਿਲ੍ਹਾ ਆਪਦੀ ਮਰਜ਼ੀ ਨਾਲ ਮਿਲੂਗਾ ਜਾਂ ਕਿੱਦਾਂ, ਤਾਂ ਇਹਦੇ ਬਾਰੇ ਮੈਂ ਗੱਲ ਕਰਨੀ ਚਾਹੂੰਗਾ ਵੀ ਤੁਹਾਡੇ ਤੋਂ 15 ਪ੍ਰੈਫਰੈਂਸ ਆਲਰੇਡੀ ਫਾਰਮ ਦੇ ਵਿੱਚ ਸਬਮਿਟ ਕਰਵਾ ਲਈਆਂ ਗਈਆਂ ਸੀਗੀਆਂ, ਠੀਕ ਆ। ਅਕੋਰਡਿੰਗ ਟੂ ਤੁਹਾਡੇ ਨੰਬਰ ਮਤਲਬ ਕਿ ਕਿੰਨੇ ਬਣਦੇ ਨੇ, ਠੀਕ ਹੈ, ਮੈਰਿਟ ਦੇ ਅਕੋਰਡਿੰਗ ਤੁਹਾਡੀ ਜਿਹੜੀ ਪ੍ਰੈਫਰੈਂਸ ਤੁਹਾਨੂੰ ਦਿੱਤੀ ਜਾਊਗੀ। ਇਹਦੇ ਵਿੱਚ ਕੋਈ ਜ਼ਿਆਦਾ ਮੈਂ ਕੁਝ ਕਹਿਣਾ ਨਹੀਂ ਚਾਹੂੰਗਾ, ਕਿਉਂਕਿ ਇਹ ਚੀਜ਼ ਮਹਿਕਮਾ ਡਿਸਾਈਡ ਕਰਦਾ, ਠੀਕ ਆ। ਮਤਲਬ TCS ਵਾਲੇ ਜੋ ਆਪਾਂ ਉਹਨਾਂ ਨੂੰ ਮਤਲਬ ਫਾਰਮ ਦਿੱਤਾ, ਉਹਦੇ ਵਿੱਚ ਅਕੋਰਡਿੰਗ ਟੂ ਆਪਣੀ ਜਿਹੜੀ ਮੈਰਿਟ ਆ, ਸਪੋਜ਼ ਕਰੋ ਵੀ ਤੁਹਾਡੇ ਨੰਬਰ ਪੂਰੇ ਹਾਈ ਨੇ, ਠੀਕ ਆ, ਮਤਲਬ ਕਿ ਜਿੱਦਾਂ ਕਹਿ ਦਈਏ ਵੀ ਹੁਣ ਇੱਕ ਬੰਦਾ ਜਿੱਦਾਂ ਜਿਹਦੇ ਨੰਬਰ 90 ਨੇ ਸ਼ਾਇਦ, ਮਤਲਬ ਜਿਹੜਾ ਫਸਟ ਕੈਂਡੀਡੇਟ ਆ, ਔਰ ਉਹਨੂੰ ਹੋਮ ਡਿਸਟ੍ਰਿਕਟ ਮੰਨ ਕੇ ਉਹਨੇ ਪਹਿਲੀ ਡਿਸਟ੍ਰਿਕਟ ਹੋਮ ਭਰੀ ਹੋਈ ਆ, ਠੀਕ ਆ, ਹੋਮ ਡਿਸਟ੍ਰਿਕਟ ਭਰੀ ਆ, ਬਟ ਉਹਨੂੰ ਹੋਮ ਡਿਸਟ੍ਰਿਕਟ ਨਹੀਂ ਮਿਲਣਾ, ਉਹਨੂੰ ਸੈਕਿੰਡ ਪ੍ਰੈਫਰੈਂਸ ਮਿਲ ਜੂਗੀ, ਠੀਕ ਹੈ। ਮੈਂ ਇਦਾਂ ਤੁਹਾਨੂੰ ਦੱਸ ਦਿੰਦਾ ਵੀ ਜਿਹੜੀ ਉਹਨੂੰ ਸੈਕਿੰਡ ਪ੍ਰੈਫਰੈਂਸ ਭਰੀ ਆ, ਉਹ ਉਹਨੂੰ ਮਿਲ ਜਾਣੀ ਆ। ਉਸ ਤੋਂ ਬਾਅਦ ਜਿਹੜੇ ਬੰਦੇ ਨੇ ਮੰਨ ਕੇ ਚੱਲੋ ਵੀ ਜਿਹਦੇ ਨੰਬਰ 99 ਨੇ, ਉਹਨੇ ਵੀ ਉਹੀ ਡਿਸਟ੍ਰਿਕਟ ਭਰੀ ਆ, ਠੀਕ ਆ, ਤਾਂ ਉਹਨੂੰ ਵੀ ਉਹ ਡਿਸਟ੍ਰਿਕਟ ਮਿਲ ਜੂਗੀ ਅਕੋਰਡਿੰਗ ਟੂ ਉੱਥੇ ਵੈਕੈਂਸੀਜ਼ ਕਿੰਨੀਆਂ, ਠੀਕ ਆ। ਮੰਨ ਕੇ ਚੱਲੋ ਸੈਕਿੰਡ ਪ੍ਰੈਫਰੈਂਸ ਸਾਰਿਆਂ ਨੇ ਸੇਮ ਭਰਤੀ ਜਿਹੜੇ ਪੂਰੇ ਟੌਪਰਸ ਨੇ, ਠੀਕ ਹੈ, ਪਰ ਇਦਾਂ ਤਾਂ ਨਹੀਂ ਹੁੰਦਾਗਾ। ਬਟ ਸੈਕਿੰਡ ਮੰਨ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਰਿਹਾ ਵੀ ਉੱਥੇ 10 ਵੈਕੈਂਸੀਆਂ, ਜੋ ਜ਼ਿਲ੍ਹਾ ਪਹਿਲੇ 10 ਨੇ ਸੇਮ ਜ਼ਿਲ੍ਹਾ ਭਰਤਾ, ਠੀਕ ਹੈ, ਸੇਮ ਜ਼ਿਲ੍ਹਾ ਮਤਲਬ ਕਿ ਸੈਕਿੰਡ ਪ੍ਰੈਫਰੈਂਸ ਸੇਮ ਆ, ਔਰ ਉੱਥੇ 10 ਵੈਕੈਂਸੀਜ਼ ਆ, ਤਾਂ ਉੱਥੇ ਜਿਹੜੇ 10 ਬੰਦੇ ਹੀ ਸਿਲੈਕਟ ਹੋਣਗੇ, ਔਰ ਜਿਹੜਾ 11ਵਾਂ ਬੰਦਾ ਹੋਊਗਾ ਉਹਨੂੰ ਮਤਲਬ ਕਿ ਜਿਹੜੀ ਉਹ ਨੈਕਸਟ ਪ੍ਰੈਫਰੈਂਸ ਮਿਲੂਗੀ, ਠੀਕ ਆ। ਇਹਦੇ ਵਿੱਚ ਕਾਫੀ ਮਤਲਬ ਕਿ ਤੁਸੀਂ ਉਲਝ ਜਾਓਗੇ, ਹੁਣ ਮੈਂ ਤੁਹਾਨੂੰ ਜ਼ਿਆਦਾ ਨਹੀਂ ਇਸ ਬਾਰੇ ਕਹੂੰਗਾ। ਜਿਹੜਾ ਵੀ ਜ਼ਿਲ੍ਹਾ ਮਿਲਦਾ ਤੁਹਾਨੂੰ ਵੈਲ ਐਂਡ ਗੁੱਡ ਆ, ਠੀਕ ਆ। ਸਾਰੇ ਜ਼ਿਲ੍ਹਿਆਂ ਦੀ ਪੁਲਿਸ ਸੇਮ ਹੀ ਕੰਮ ਕਰਦੀ ਆ, ਬਸ ਦੂਰੀ ਦਾ ਫਰਕ ਹੋ ਸਕਦਾ, ਕਿਉਂਕਿ ਹੁਣ ਜਿੱਦਾਂ ਕਿ ਮੇਰਾ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਆ ਔਰ ਮੈਂ ਪੋਸਟਡ ਹਾਂ ਜਲੰਧਰ ਦੇ ਵਿੱਚ, ਠੀਕ ਆ। ਤਾਂ ਮਤਲਬ ਇਦਾਂ ਹੀ ਮਤਲਬ ਕਿ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵੀ ਜਿਹੜੀ ਮਤਲਬ ਮੈਰਿਟ ਦੇ ਅਕੋਰਡਿੰਗ ਜਿਹੜੀ ਆ ਉਹ ਮਿਲ ਜਾਂਦੀ ਆਪਾਂ ਨੂੰ ਪੋਸਟਿੰਗ। ਇਹਦੇ ਬਾਰੇ ਜ਼ਿਆਦਾ ਦਿਮਾਗ ਤੇ ਲੋਡ ਨਹੀਂ ਲੈਣਾ, ਕਿਉਂਕਿ ਜਿਹੜਾ ਹੋਮ ਡਿਸਟ੍ਰਿਕਟ ਆ ਉਹ ਕਿਸੇ ਨੂੰ ਨਹੀਂ ਮਿਲਣਾ ਹੈਗਾ, ਠੀਕ ਆ। ਉਹ ਆਫਟਰ ਪ੍ਰੋਬੇਸ਼ਨ ਜਾਂ ਫਿਰ ਮਤਲਬ ਕਿ ਜਿਵੇਂ ਵੀ ਮਤਲਬ ਕਰਕੇ ਕਈ ਵਾਰੀ ਐਪਲੀਕੇਸ਼ਨਸ ਵਗੈਰਾ ਆਪਾਂ ਦੇ ਸਕਦੇ ਹਾਂ, ਠੀਕ ਆ, ਉਹਦੇ ਅਕੋਰਡਿੰਗ ਆਪਾਂ ਨੂੰ ਜਿਹੜਾ ਉਹ ਮਿਲ ਜਾਂਦਾ। ਤੇ ਇਹ ਤਾਂ ਸੀ ਆਪਣੇ ਜ਼ਿਲ੍ਹੇ ਦੀ ਗੱਲ। ਉਸ ਤੋਂ ਬਾਅਦ ਜਿਹੜੀ ਆ ਆਰਮਡ ਦੀ ਗੱਲ ਕਰਦੇ ਹਾਂ ਆਪਾਂ, ਠੀਕ ਆ, ਵੀ ਆਰਮਡ ਵਾਲਿਆਂ ਨੂੰ ਮਤਲਬ ਕਿ ਪ੍ਰੈਫਰੈਂਸ ਮੰਗੀਆਂ ਜਾਣਗੀਆਂ। ਉਹ ਮੈਂ ਕੋਈ ਡੇਟ ਸ਼ੋਰ ਨਹੀਂ ਕਰਦਾ ਤੁਹਾਡੇ ਨਾਲ, ਕਿਉਂਕਿ ਡੇਟਾਂ ਮਹਿਕਮੇ ਦੇ ਵਿੱਚ ਬਹੁਤ ਵਾਰੀ ਬਦਲ ਜਾਂਦੀਆਂ, ਇਸ ਵਾਰ ਵੀ, ਠੀਕ ਆ। ਤੁਸੀਂ ਕਾਫੀ ਮੈਨੂੰ ਇਹ ਚੀਜ਼ ਕਹੀ ਆ ਵੀ ਤੁਹਾਡੇ ਕੋਲੇ ਅਥੈਂਟਿਕ ਇਨਫੋਰਮੇਸ਼ਨ ਨਹੀਂ ਸੀ, ਇਹ ਸੀ, ਉਹ ਸੀ, ਮਤਲਬ ਕਾਫੀ ਕੁਝ ਸੁਣਨ ਨੂੰ ਮਿਲਿਆ, ਤਾਂ ਮੈਨੂੰ ਉਹ ਚੀਜ਼ ਵਧੀਆ ਨਹੀਂ ਲੱਗੀ, ਠੀਕ ਆ। ਕਿਉਂਕਿ ਮੇਰਾ ਮਕਸਦ ਸਿਰਫ ਵਿਊਜ਼ ਬਟੋਰਨਾ ਨਹੀਂ ਆ, ਮੇਰਾ ਕੰਮ ਆ ਤੁਹਾਨੂੰ ਅਥੈਂਟਿਕ ਜਾਣਕਾਰੀ ਦੇਣੀ। ਜੇ ਤੁਹਾਨੂੰ ਅਥੈਂਟਿਕ ਲੱਗਦੀ ਹੈ ਤਾਂ ਮੇਰੇ ਨਾਲ ਜੁੜੇ ਰਹੋ, ਜੇ ਤੁਹਾਨੂੰ ਅਥੈਂਟਿਕ ਨਹੀਂ ਲੱਗਦੀ ਤੁਸੀਂ ਵੀ ਛੱਡ ਕੇ ਜਾ ਸਕਦੇ ਹੋ, ਕੋਈ ਚੱਕਰ ਵਾਲੀ ਗੱਲ ਨਹੀਂ, ਕਿਉਂਕਿ ਮੈਨੂੰ ਉਹੀ ਬੰਦੇ ਪਸੰਦ ਆ ਜੋ ਮਤਲਬ ਸੱਚ ਦੇ ਨਾਲ ਖੜਦੇ ਆ, ਔਰ ਮੇਰਾ ਕੰਮ ਆ ਸੱਚ ਨੂੰ ਉਜਾਗਰ ਕਰਨਾ, ਸੱਚ ਤੁਹਾਡੇ ਤੱਕ ਪਹੁੰਚਾਉਣਾ, ਠੀਕ ਆ। ਉਹ ਅੱਗੇ ਪਿੱਛੇ ਉਹਦੀ ਡੇਟ ਚੇਂਜ ਹੋ ਜੇ, ਕਿਉਂਕਿ ਹੁਣ ਤੁਸੀਂ ਮਹਿਕਮੇ 'ਚ ਆ ਗਏ ਹੋ, ਠੀਕ ਆ, ਕੁਝ ਸਮਾਂ ਹੋਰ ਆ, 5-6 ਮਹੀਨੇ ਬਾਅਦ ਜੋ ਤੁਸੀਂ ਜੁਆਇਨ ਕਰ ਲੈਣਾ, ਤੁਹਾਨੂੰ ਮਹਿਕਮੇ ਦੇ ਰੰਗ ਢੰਗ ਪਤਾ ਲੱਗ ਜਾਣਗੇ ਵੀ ਕਦੋਂ 5 ਮਿੰਟ ਬਾਅਦ ਜਿਹੜੇ ਆ ਉਹ ਫੈਸਲੇ ਬਦਲਦੇ ਨੇ ਮਹਿਕਮੇ ਦੇ ਵਿੱਚ। ਔਰ ਅੱਜ ਅਸੀਂ ਮਤਲਬ ਮੰਨ ਕੇ ਚੱਲੋ 5 ਮਿੰਟ ਪਹਿਲਾਂ ਮੈਂ ਇੱਥੇ ਬੈਠਾ, ਮੈਨੂੰ ਹੁਣੇ ਫੋਨ ਆ ਜਾਏ 5 ਮਿੰਟ 'ਚ ਵਰਦੀ ਪਾ ਕੇ, ਠੀਕ ਆ, ਮਤਲਬ ਕਿ ਜਾਂ ਮਤਲਬ ਸਿਵਲ ਕਰਕੇ ਤੁਸੀਂ ਪੁਲਿਸ ਲਾਈਨ ਪਹੁੰਚੋ, ਤੁਹਾਨੂੰ ਪਠਾਨਕੋਟ ਭੇਜਣਾ, ਜਾਂ ਫਿਰ ਕਹਿ ਦੇਣ ਨਹੀਂ ਜੀ ਕੈਂਸਲ ਹੋ ਗਿਆ, ਤੁਹਾਨੂੰ ਅੰਮ੍ਰਿਤਸਰ ਭੇਜਣਾ, ਨਹੀਂ ਫਿਰ ਬਾਅਦ 'ਚ ਫਿਰ ਕੈਂਸਲ ਕਰਕੇ ਕਹਿ ਦੇਣ ਨਹੀਂ ਜੀ ਹੁਣ ਤੁਸੀਂ ਚੰਡੀਗੜ੍ਹ ਜਾਓ। ਕੁਛ ਨਹੀਂ ਪਤਾ ਲੱਗਦਾ ਕਿਹੜੇ ਵੇਲੇ ਕੀ ਹੋ ਜਾਣਾ, ਠੀਕ ਆ। ਔਰ ਬਟਾਲੀਅਨਸ ਦੀ ਮੈਂ ਗੱਲ ਕਰ ਰਿਹਾ ਸੀ ਵੀ ਬਟਾਲੀਅਨ ਜਿਹੜੀਆਂ ਮਤਲਬ ਕਿ ਚੂਜ਼ ਕਰਨ ਵਾਸਤੇ ਤੁਹਾਨੂੰ ਮਤਲਬ ਕਿ ਜਾਂ ਕਾਲਸ ਵਗੈਰਾ ਆਊਗੀ ਜਾਂ ਕੁਝ ਵੀ, ਜਿਹੜੇ ਆਰਮਡ ਕੇਡਰ ਵਿੱਚ ਭਰਤੀ ਹੋਏ ਨੇ ਉਹਨਾਂ ਤੋਂ ਮਤਲਬ ਕਿ ਆਰਮਡ ਕੇਡਰ ਦੀਆਂ ਪ੍ਰੈਫਰੈਂਸ ਮੰਗੀਆਂ ਜਾਣਗੀਆਂ। ਕਿਉਂਕਿ ਹੁਣ ਇਹ ਚੀਜ਼ ਧਿਆਨ ਨਾਲ ਸੁਣੋ, ਕਿਉਂਕਿ ਆਰਮਡ ਦੇ ਵਿੱਚ ਜਿਹੜੇ ਭਰਤੀ ਹੋਏ ਨੇ ਉਹਨਾਂ ਤੋਂ ਪਹਿਲਾਂ ਮਤਲਬ ਕਿ ਕਿਉਂਕਿ ਡਿਸਟ੍ਰਿਕਟ ਵਾਲਾ ਚਲੋ ਠੀਕ ਹੈ ਵੀ ਡਿਸਟ੍ਰਿਕਟ ਭਰਤੀ ਹੋ ਡਿਸਟ੍ਰਿਕਟ ਮਿਲ ਜਾਣੀ, ਤੁਸੀਂ ਪ੍ਰੈਫਰੈਂਸ ਆਲਰੇਡੀ ਭਰੀਆਂ ਹੋਈਆਂ, ਔਰ ਆਰਮਡ ਵਾਲਿਆਂ ਤੋਂ ਪ੍ਰੈਫਰੈਂਸ ਆਫਟਰ ਰਿਜ਼ਲਟ ਲਈਆਂ ਜਾਂਦੀਆਂ। ਇਹ ਚੀਜ਼ ਸਾਡੀ ਭਰਤੀ ਵੇਲੇ ਹੋਈ ਸੀ, ਇਸ ਕਰਕੇ ਮੈਨੂੰ ਇਸ ਚੀਜ਼ ਦਾ ਪਤਾ ਆ, ਠੀਕ ਆ। ਔਰ ਡਿਪੈਂਡ ਕਰਦਾ ਮਤਲਬ ਕਿ ਵੀ ਕਿੱਥੇ ਕਿਹੜੀ ਜੋ ਵੀ ਹੈਗੀ। ਮੈਂ ਇਹ ਆਰਮਡ ਕੇਡਰ ਵਾਲੀ ਤੇ ਇੱਕ ਸਪੈਸ਼ਲ ਵੀਡੀਓ ਬਣਾਈ ਵੀ ਹੋਈ ਆ, ਔਰ ਹੁਣ ਮੈਂ ਇੱਕ ਸਪੈਸ਼ਲ ਵੀਡੀਓ ਫਿਰ ਬਣਾ ਦੂੰਗਾ ਵੀ ਕਿਹੜੀ ਬਟਾਲੀਅਨ ਕਿਹੜੇ ਜ਼ਿਲ੍ਹੇ ਨੂੰ ਕਿੱਥੇ ਨੇੜੇ ਲੱਗਦੀ ਹੈਗੀ ਆ, ਠੀਕ ਆ। ਉਹ ਤੁਸੀਂ ਨੈਕਸਟ ਵੀਡੀਓ 'ਚ ਦੇਖ ਲਿਓ ਆਰਮਡ ਕੇਡਰ ਵਾਲੇ, ਠੀਕ ਆ। ਔਰ ਇਹ ਜਿਹੜੀਆਂ ਕਾਲਸ ਆ ਡਿਸਟ੍ਰਿਕਟ ਵਾਲਿਆਂ ਨੂੰ ਔਰ ਆਰਮਡ ਵਾਲਿਆਂ ਨੂੰ, ਇਹ ਵਿਦ ਇਨ 1 ਮੰਥ ਜਾਂ 1 ਮੰਥ ਤੋਂ ਪਹਿਲਾਂ, ਇੱਕ ਮਹੀਨਾ ਦਾ ਤੁਸੀਂ ਮੰਨ ਕੇ ਚੱਲੋ। ਅਕਸਰ ਤੁਹਾਨੂੰ ਪਤਾ ਲੱਗ ਹੀ ਗਿਆ ਵੀ ਰਿਜ਼ਲਟ ਲੇਟ ਆਇਆ, ਮਤਲਬ ਮਹਿਕਮੇ ਦੇ ਕੰਮ ਲੇਟ ਜ਼ਰੂਰ ਹੋ ਸਕਦੇ ਆ, ਪਹਿਲਾਂ ਹੋਣ ਦੇ ਚਾਂਸਸ ਬਹੁਤ ਘੱਟ ਹੁੰਦੇ ਆ, ਠੀਕ ਆ। ਔਰ ਇਸ ਕਰਕੇ ਤੁਸੀਂ ਮਤਲਬ ਕਿ ਇੱਕ ਮਹੀਨਾ ਮੰਨ ਕੇ ਚੱਲੋ ਵੀ ਇੱਕ ਮਹੀਨਾ ਜਾਂ ਡੇਢ ਮਹੀਨੇ ਵਿੱਚ ਤੁਹਾਨੂੰ ਜਿਹੜੀਆਂ ਕਾਲਸ ਵਗੈਰਾ ਉਹ ਆਉਣ ਲੱਗ ਜਾਣਗੀਆਂ, ਠੀਕ ਆ, ਲਿਸਟਾਂ ਆਉਣਗੀਆਂ, ਤੁਹਾਡੇ ਤੋਂ ਪ੍ਰੈਫਰੈਂਸ ਜਿਹੜੀਆਂ ਮੰਗੀਆਂ ਜਾਣਗੀਆਂ। ਔਰ ਉਸ ਤੋਂ ਬਾਅਦ ਦਾ ਜੋ ਪ੍ਰੋਸੈਸ ਹੈਗਾ, ਠੀਕ ਆ, ਉਸ ਤੋਂ ਬਾਅਦ ਜਦੋਂ ਤੁਹਾਨੂੰ ਆਪਣਾ ਅਲਾਟਮੈਂਟ ਹੋ ਗਈ, ਡਿਸਟ੍ਰਿਕਟ ਅਲਾਟਮੈਂਟ ਹੋ ਗਈ, ਠੀਕ ਆ, ਉਸ ਤੋਂ ਬਾਅਦ ਤੁਹਾਡਾ ਮੈਡੀਕਲ ਹੋਊਗਾ। ਮੈਂ ਮਤਲਬ ਇਹਦੇ ਬਾਰੇ ਜ਼ਿਆਦਾ ਗੱਲ ਨਹੀਂ ਕਰੂੰਗਾ, ਮੈਂ ਜਸਟ ਤੁਹਾਨੂੰ ਪ੍ਰੋਸੀਜਰ ਸਮਝਾ ਰਿਹਾ ਵੀ ਕਿੱਦਾਂ ਕਿੱਦਾਂ ਹੋਣਾ, ਠੀਕ ਆ। ਜਦੋਂ ਤੁਹਾਨੂੰ ਮਤਲਬ ਕਿ ਜ਼ਿਲ੍ਹੇ ਵੰਡੇ ਗਏ, ਬਟਾਲੀਅਨਸ ਵੰਡੀ ਗਈਆਂ, ਫਿਰ ਤੁਹਾਨੂੰ ਕਾਲਸ ਵਗੈਰਾ ਆਉਣਗੀਆਂ, ਡਾਕੂਮੈਂਟ ਤੁਹਾਡੇ ਸਬਮਿਟ ਹੋਣਗੇ।
ਠੀਕ ਹੈ। ਡਾਕੂਮੈਂਟਸ ਆ ਤੁਹਾਡੇ 10th, plus 2, graduation, ਜੋ ਵੀ ਤੁਸੀਂ ਮਤਲਬ ਕਿ ਚਲੋ ਵੀ ਫਾਰਮ ਦੇ ਨਾਲ ਲਾਇਆ ਸੀਗਾ, ਉਹ ਸਾਰੇ ਤੁਹਾਡੇ ਡਾਕੂਮੈਂਟ ਉਹ ਸਬਮਿਟ ਕੀਤੇ ਜਾਣਗੇ ਓਰੀਜਨਲ ਫਾਰਮ ਦੇ ਵਿੱਚ, ਠੀਕ ਆ। ਔਰ ਉਹਦੀਆਂ ਤਿੰਨ ਚਾਰ ਕਾਪੀਆਂ, ਉਹਦੇ ਬਾਰੇ ਵੀ ਮੈਂ ਇੱਕ ਸੈਪਰੇਟ ਵੀਡੀਓ ਬਣਾ ਦੂੰਗਾ, ਕਿਉਂਕਿ ਇੱਕੋ ਵੀਡੀਓ ਦੇ ਵਿੱਚ ਸਾਰਾ ਜਿਵੇਂ ਕਹਿੰਦੇ ਹੁੰਦੇ ਨਾ ਹੌਚ ਪੌਚ ਜਿਹਾ ਹੋ ਜਾਂਦਾ ਵੀ ਸਮਝ ਨਹੀਂ ਲੱਗਦੀ ਵੀ ਕਿਹੜਾ ਟੌਪਿਕ ਕਿਹੜਾ। ਮੈਂ ਜਸਟ ਤੁਹਾਨੂੰ ਪ੍ਰੋਸੀਜਰ ਸਮਝਾ ਰਿਹਾ ਵੀ ਇਸ ਤੋਂ ਅੱਗੇ ਦੇ ਕਿਹੜੇ ਕਿਹੜੇ ਸਟੇਜ ਨੇ, ਠੀਕ ਆ। ਫਿਰ ਕਾਲਸ ਆਉਣ ਤੋਂ ਬਾਅਦ ਤੁਹਾਨੂੰ ਜਿਹੜਾ ਡਾਕੂਮੈਂਟ ਵੈਰੀਫਿਕੇਸ਼ਨ ਲਈ ਤੁਹਾਡੇ ਡਾਕੂਮੈਂਟ ਸਬਮਿਟ ਕੀਤੇ ਜਾਣਗੇ, ਫਿਰ ਉਹ ਬੋਰਡਸ ਦੇ ਵਿੱਚ ਭੇਜੇ ਜਾਣਗੇ, ਉਹ ਚੀਜ਼ ਅਲੱਗ ਆ, ਠੀਕ ਆ। ਫਿਰ ਉਸ ਤੋਂ ਬਾਅਦ ਜਦੋਂ ਡਾਕੂਮੈਂਟ ਸਬਮਿਟ ਹੋ ਗਏ, ਫਿਰ ਉਸ ਤੋਂ ਬਾਅਦ ਤੁਹਾਡਾ ਮੈਡੀਕਲ ਸ਼ੁਰੂ ਹੋਊਗਾ। ਮੈਡੀਕਲ ਹੁਣ ਮਤਲਬ ਕਿ ਡਾਕੂਮੈਂਟ ਵੈਰੀਫਿਕੇਸ਼ਨ ਤੋਂ ਬਾਅਦ ਹਫਤਾ, 10 ਦਿਨ, ਮਹੀਨਾ, ਉਹਦੇ ਵਿੱਚ ਫਿਰ ਗੈਪ ਆਊਗਾ। ਉਹ ਡਿਪੈਂਡ ਕਰਦਾ ਵੀ ਕਿੰਨਾ ਗੈਪ ਕਿਹੜਾ ਜ਼ਿਲ੍ਹਾ ਕਿੰਨਾ ਪਾਉਂਦਾ। ਅਲੱਗ-ਅਲੱਗ ਜ਼ਿਲ੍ਹਿਆਂ ਦਾ ਅਲੱਗ-ਅਲੱਗ ਸਿਸਟਮ ਹੁੰਦਾ ਔਰ ਅਲੱਗ-ਅਲੱਗ ਵੈਕੈਂਸੀਆਂ ਮਿਲਦੀਆਂ। ਕਿਸੇ ਜ਼ਿਲ੍ਹੇ ਨੂੰ ਕਿੰਨੇ ਕੈਂਡੀਡੇਟ ਮਿਲਣੇ, ਕਿਸੇ ਨੂੰ ਕਿੰਨੇ, ਮਤਲਬ ਛੋਟੇ ਵੱਡੇ ਦੇ ਅਕੋਰਡਿੰਗ। ਜਿੱਦਾਂ ਪਠਾਨਕੋਟ ਛੋਟਾ ਜ਼ਿਲ੍ਹਾ ਜਾਂ ਮੋਹਾਲੀ ਛੋਟਾ, ਉੱਥੇ ਸੀਟਾਂ ਘੱਟ ਮਿਲਣਗੀਆਂ। ਜਲੰਧਰ ਆਪਣਾ ਹੋ ਗਿਆ, ਅੰਮ੍ਰਿਤਸਰ ਹੋ ਗਿਆ ਜਾਂ ਲੁਧਿਆਣਾ ਹੋ ਗਿਆ, ਉੱਥੇ ਸੀਟਾਂ ਵੱਧ ਮਿਲਣੀਆਂ, ਠੀਕ ਆ। ਡਿਪੈਂਡ ਕਰਦਾ, ਠੀਕ ਆ, ਵੀ ਕਿਹੜਾ ਜ਼ਿਲ੍ਹਾ ਕਿੰਨੀ ਛੇਤੀ ਕੰਮ ਕਰਦਾ, ਤਾਂ ਉਹ ਮੈਡੀਕਲ ਉਨੀ ਜਲਦੀ ਕਰਵਾ ਲੈਂਦੇ ਆ। ਉਸ ਤੋਂ ਬਾਅਦ ਤੁਹਾਡਾ ਜਿਹੜਾ ਮਤਲਬ ਕਿ ਪੁਲਿਸ ਵੈਰੀਫਿਕੇਸ਼ਨ ਹੋਊਗੀ ਜੀ, ਠੀਕ ਆ, ਤੁਹਾਡੇ ਆਪਦੀ ਡਿਸਟ੍ਰਿਕਟ ਦੇ ਵਿੱਚ ਸੀਆਈਡੀ ਵੈਰੀਫਿਕੇਸ਼ਨ ਹੋਊਗੀ, ਠੀਕ ਆ। ਉਸ ਤੋਂ ਬਾਅਦ ਇਹ ਚੀਜ਼ਾਂ ਪੂਰੀਆਂ ਹੋਣ ਤੋਂ ਕਾਫੀ ਟਾਈਮ ਬਾਅਦ ਜਿਹੜਾ ਮਤਲਬ ਕਿ ਫਿਰ ਉਹ ਜਦੋਂ ਕੰਪਲੀਟ ਹੋ ਜਾਂਦਾ ਸਭ ਕੁਝ ਆਲਰੇਡੀ, ਸਾਰੇ ਜ਼ਿਲ੍ਹੇ ਮਤਲਬ ਕੰਪਲੀਟ ਕਰਕੇ ਜਿਹੜੀ ਫਾਈਲ ਆ ਉਹ ਹੈੱਡਕੁਆਟਰ ਭੇਜਦੇ ਆ ਔਰ ਹੈੱਡਕੁਆਟਰ ਅੱਗੇ ਸੀਐਮ ਸਾਹਿਬ ਨੂੰ ਭੇਜਦਾ। ਸੀਐਮ ਸਾਹਿਬ ਫਿਰ ਉਸ ਤੋਂ ਬਾਅਦ ਦੇਖਦੇ ਆ ਵੀ ਇੰਨਾ ਮਤਲਬ ਇਸ ਭਰਤੀ ਦਾ ਜਿਹੜਾ ਸਾਰਾ ਕੰਮ ਮੁਕੰਮਲ ਹੋ ਚੁੱਕਿਆ ਆਲਰੇਡੀ, ਸਾਰੇ ਕੈਂਡੀਡੇਟਸ ਨੂੰ ਮਤਲਬ ਕਿ ਜਿਹੜਾ ਉਹ ਕੰਪਲੀਟ ਕਰ ਲਿਆ ਗਿਆ ਉਹਨਾਂ ਦਾ ਵਰਕ, ਠੀਕ ਹੈ। ਫਿਰ ਉਸ ਤੋਂ ਬਾਅਦ ਮਹਿਕਮਾ ਪੁੱਛਦਾ, ਹੈੱਡਕੁਆਟਰ ਪੁੱਛਦਾ, ਜੋ ਆਪਣੇ ਚੇਅਰਮੈਨ ਨੇ ਇਸ ਵਾਰ ਏਡੀਜੀਪੀ ਨੌਨਿਹਾਲ ਸਰ, ਤੁਸੀਂ ਸਾਰੇ ਜਾਣਦੇ ਹੋ ਚੰਗੀ ਤਰ੍ਹਾਂ ਜਾਣਦੇ ਹੋ ਮੈਂ ਕਿਉਂ ਕਹਿ ਰਿਹਾ, ਤੁਹਾਨੂੰ ਪਤਾ ਹੀ ਹੈ ਗੱਲ ਦਾ, ਠੀਕ ਆ। ਤੇ ਉਹਨਾਂ ਨੂੰ ਮਤਲਬ ਕਿ ਸਾਰਾ ਮਤਲਬ ਕਿ ਜਿਹੜਾ ਉਹ ਦੱਸਣਗੇ ਸੀਐਮ ਸਾਹਿਬ ਨੂੰ, ਉਹ ਸੀਐਮ ਸਾਹਿਬ ਫਿਰ ਦੱਸਣਗੇ ਆਪਾਂ ਇੰਨੀ ਤਰੀਕ ਨੂੰ ਇਹਨਾਂ ਕੈਂਡੀਡੇਟਸ ਨੂੰ ਜਿਹੜੇ ਉਹ ਜੁਆਇਨਿੰਗ ਲੈਟਰ ਦੇਣੇ ਆ। ਤੇ ਹੁਣ ਤੁਸੀਂ ਆਪਣਾ ਜਿਹੜਾ ਬਿਲਕੁਲ ਧਿਆਨ ਰੱਖੋ, ਆਪਣਾ ਸਿਹਤ ਦਾ ਧਿਆਨ ਰੱਖੋ, ਜੋ ਵੀ ਕੋਈ ਨਸ਼ਾ ਪੱਤਾ ਕਰਦਾ, ਮੇਨਲੀ ਮੁੰਡਿਆਂ ਨੂੰ ਕਹਿ ਰਿਹਾ ਇਹ ਗੱਲ, ਕਿਉਂਕਿ ਮੈਨੂੰ ਕਾਫੀ ਮੈਸੇਜ ਵਗੈਰਾ ਆਏ ਨੇ ਤੇ ਵੀ ਅਸੀਂ ਮਤਲਬ ਕਿ ਕੋਈ ਆਹ ਪ੍ਰੋਬਲਮ ਆ ਜੀ, ਕੋਈ ਦਾਰੂ ਦੀ ਆ, ਇਹ ਆ, ਉਹ ਆ, ਠੀਕ ਹੈ। ਚਲੋ ਕੁੜੀਆਂ ਤਾਂ ਇਹ ਚੀਜ਼ ਮੋਸਟਲੀ ਨਹੀਂ ਯੂਜ਼ ਕਰਦੀਆਂ, 99.9% ਨਹੀਂ ਯੂਜ਼ ਕਰਦੀਆਂ। ਕੋਈ ਜੇ ਹੈ ਫਿਰ ਵੀ ਤਾਂ ਉਹ ਚੀਜ਼ ਬੰਦ ਕਰੋ, ਹੁਣੇ ਤੋਂ ਅਵੋਇਡ ਕਰੋ, ਠੀਕ ਹੈ। ਜੇ ਤੁਹਾਡੀ ਕੋਈ ਦਵਾਈ ਚੱਲਦੀ ਆ ਤਾਂ ਉਹ ਡਾਕਟਰ ਨਾਲ ਕੰਸਲਟ ਕਰਕੇ ਜਿਵੇਂ ਵੀ ਆ ਆਪਦਾ ਸੌਰਟ ਆਊਟ ਕਰੋ ਤੇ ਆਪਣੀ ਸਿਹਤ ਦਾ ਜ਼ਿਆਦਾ ਖਿਆਲ ਰੱਖੋ। ਕੋਈ ਸੱਟ ਫੇਟ ਨਾ, ਕੋਈ ਹੱਡੀ ਵਗੈਰਾ ਨਾ ਤੁੜਵਾ ਲਿਓ, ਠੀਕ ਹੈ, ਕਿਉਂਕਿ ਹੁਣ ਤੁਹਾਡਾ ਕੰਮ ਬਿਲਕੁਲ ਨੱਕ ਤੇ ਆਇਆ ਪਿਆ ਤੇ ਇਸ ਕਰਕੇ ਤੁਸੀਂ ਆਪਣਾ ਜਿਹੜਾ ਖਿਆਲ ਰੱਖੋ। ਤਾਂ ਇਹ ਤਾਂ ਸੀ ਸਾਰਾ ਮਤਲਬ ਕਿ ਜਿਹੜਾ ਤੁਹਾਡਾ ਭਰਤੀ ਦਾ ਅੱਗੇ ਉਹ ਪ੍ਰੋਸੀਜਰ ਚੱਲਣਾ ਆਫਟਰ ਰਿਜ਼ਲਟ, ਠੀਕ ਆ। ਔਰ ਨੈਕਸਟ ਜੋ ਵੀ ਤੁਹਾਡੇ ਕਮੈਂਟਸ ਵਗੈਰਾ ਆਏ ਨੇ, ਮੈਂ ਉਹਨਾਂ ਤੇ ਵੀ ਸੈਪਰੇਟ ਵੀਡੀਓ, ਤੁਹਾਡੇ ਕੁਐਸਚਨਸ ਮੈਨੂੰ ਲੱਗੇ ਵੀ ਇਹ ਤੇ ਇੱਕ ਸੈਪਰੇਟ ਵੀਡੀਓ ਚਾਹੀਦੀ ਹੈ, ਬਣਦੀ ਹੈ, ਠੀਕ ਹੈ। ਤੁਹਾਡੇ ਸਾਂਝੇ ਮਤਲਬ ਕਿ ਕਮੈਂਟਸ ਆਉਂਦੇ ਨੇ, ਕਈ ਵਾਰੀ ਮੈਂ ਰਿਪਲਾਈ ਨਹੀਂ ਕਰਦਾ ਔਰ ਮੈਂ ਦੇਖ ਲੈਂਦਾ ਹੁੰਦਾ, ਮੈਂ ਨੋਟ ਕਰਕੇ ਕਾਪੀ ਤੇ ਤੁਹਾਡੇ ਉਹ ਕਮੈਂਟਸ ਮਤਲਬ ਕਿ ਫਿਰ ਉਹਦੀ ਇੱਕ ਸੈਪਰੇਟ ਵੀਡੀਓ ਬਣਾਉਂਗਾ, ਕਿਉਂਕਿ ਓਨਾ ਚਿਰ ਮੈਂ ਵੀ ਨਹੀਂ ਕੋਈ ਵੀਡੀਓ ਬਣਾਈ। ਹੁਣ ਤੁਹਾਡੇ ਜਿਹੜੇ ਕੁਐਸਚਨ ਆ ਉਹ ਹੋਰ ਤਰੀਕੇ ਦੇ ਆ ਰਹੇ ਨੇ, ਠੀਕ ਹੈ। ਮੇਰੀ ਆਰਮਡ 'ਚ ਹੋ ਗਈ ਹੈ ਜੀ, ਮੇਰਾ ਹੁਣ ਕਿੱਦਾਂ ਹੋਊਗਾ, ਮੇਰੀ ਡਿਸਟ੍ਰਿਕਟ 'ਚ ਹੋਈ ਹੈ ਜੀ, ਡਿਸਟ੍ਰਿਕਟ ਦਾ ਕੀ ਪ੍ਰੋਸੈਸ ਆ। ਤਾਂ ਹੁਣ ਵੀਡੀਓਜ਼ ਤੁਹਾਡੇ ਲਈ ਜਿਹੜੇ ਨੌਲੇਜੇਬਲ ਵੀਡੀਓ ਨੇ ਉਹ ਆਉਣਗੀਆਂ, ਤੇ ਇਸੇ ਤਰ੍ਹਾਂ ਹੀ ਤੁਸੀਂ ਮਤਲਬ ਕਿ ਸਪੋਰਟ ਕਰਦੇ ਰਹੋ, ਠੀਕ ਹੈ। ਵੀਡੀਓਜ਼ ਦੇਖੋ ਤਾਂ ਕਿ ਤੁਹਾਨੂੰ ਅੱਗੇ ਦੇ ਪ੍ਰੋਸੈਸ ਬਾਰੇ ਜਿਹੜਾ ਉਹ ਪਤਾ ਲੱਗ ਸਕੇ। ਤੇ ਜੇ ਤੁਸੀਂ ਵੀਡੀਓ ਨਾ ਦੇਖੋਗੇ ਤਾਂ ਤੁਹਾਡਾ ਹੀ ਲਾਸ ਹੈ, ਇਹਦੇ ਵਿੱਚ ਮੇਰਾ ਕੋਈ ਲਾਸ ਨਹੀਂਗਾ। ਮੈਂ ਆਲਰੇਡੀ ਡਿਊਟੀ ਤੇ ਹਾਂ, ਮੈਨੂੰ ਸਾਰਾ ਕੁਝ ਮਹਿਕਮੇ ਦਾ ਪਤਾ ਆ। ਚਲੋ ਮਤਲਬ ਕਿ ਹੌਲੀ ਹੌਲੀ ਸਿੱਖ ਰਹੇ ਹਾਂ ਅਸੀਂ ਵੀ, ਕੋਈ ਮੈਂ ਨਹੀਂ ਕਹਿੰਦਾ ਮੈਂ ਹਰ ਇੱਕ ਚੀਜ਼ ਸਿੱਖ ਚੁੱਕਾ ਹਾਂ, ਸਮੁੰਦਰ ਆ ਇਹ, ਠੀਕ ਆ। ਹਰੇਕ ਬੰਦਾ ਹਰ ਕੰਮ ਦੇ ਵਿੱਚ ਪਰਫੈਕਟ ਨਹੀਂ ਹੁੰਦਾ ਗਾ। ਕੁਛ ਜਿਹੜੇ ਕੰਮ ਮੈਂ ਕਰ ਰਿਹਾ, ਹੋ ਸਕਦਾ ਉਹ ਕਿਸੇ ਨੂੰ ਨਾ ਆਉਂਦੇ ਹੋਣ, ਜਾਂ ਜੋ ਕਿਸੇ ਨੂੰ ਮਹਿਕਮੇ ਦੇ ਵਿੱਚ ਆ ਰਹੇ ਆ ਉਹ ਮੈਨੂੰ ਨਾ ਆਉਂਦੇ ਹੋਣ, ਠੀਕ ਆ। ਤਾਂ ਤੁਸੀਂ ਹਜੇ ਮਹਿਕਮੇ ਦੇ ਵਿੱਚ ਆਉਣਾ, ਤੁਸੀਂ ਹਜੇ ਬਿਲਕੁਲ ਜ਼ੀਰੋ ਹੋ, ਠੀਕ ਆ। ਇਸ ਕਰਕੇ ਮੈਂ ਤੁਹਾਨੂੰ ਇਹੀ ਗੱਲ ਕਹੂੰਗਾ ਵੀ ਜੇ ਤੁਸੀਂ ਅੱਗੇ ਵਧਣਾ, ਅੱਗੇ ਕੁਝ ਕਰਨਾ, ਤਾਂ ਸਾਰੀ ਵੀਡੀਓਜ਼ ਮਤਲਬ ਪ੍ਰੋਪਰ ਦੇਖਿਆ ਕਰੋ, ਤਾਂ ਕਿ ਤੁਹਾਨੂੰ ਮਤਲਬ ਜਿਹੜਾ ਸਾਰੀ ਜਿਹੜੀ ਅੱਗੇ ਦਾ ਪ੍ਰੋਸੈਸ ਉਹ ਤੁਹਾਨੂੰ ਪਤਾ ਲੱਗ ਸਕੇ। ਤੇ ਇਸੇ ਤਰ੍ਹਾਂ ਹੀ ਆਪਣੀ ਫੀਡਬੈਕ ਦਿਓ, ਤੇ ਜੋ ਵੀ ਤੁਹਾਡਾ ਕਮੈਂਟ ਹੁੰਦਾ, ਮਤਲਬ ਕਿ ਤੁਹਾਡੇ ਦਿਮਾਗ ਵਿੱਚ ਕੁਐਸਚਨ ਹੁੰਦਾ, ਉਹ ਜ਼ਰੂਰ ਰੱਖਿਆ ਕਰੋ, ਤਾਂ ਆਪਾਂ ਕੋਸ਼ਿਸ਼ ਕਰਾਂਗੇ ਉਸ ਤੇ ਇੱਕ ਸੈਪਰੇਟ ਵੀਡੀਓ ਲੈ ਕੇ ਆਈਏ। ਤੇ ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ ਤੇ, ਇਸੇ ਤਰ੍ਹਾਂ ਸਪੋਰਟ ਕਰਦੇ ਰਹੋ। ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ, ਵੀਡੀਓ ਨੂੰ ਹੋਰਾਂ ਨਾਲ ਸ਼ੇਅਰ ਕਰ ਦਿਆ ਕਰੋ ਜਿਹੜੇ ਕਿ ਤੁਹਾਡੇ ਛੋਟੇ ਭੈਣ ਭਰਾ ਨੇ ਜਾਂ ਅੱਗੇ ਤਿਆਰੀ ਕਰ ਰਹੇ ਨੇ, 25 ਤਿਆਰੀ ਕਰ ਰਹੇ ਨੇ ਜਾਂ ਅੱਗੇ 26 ਦੀ ਉਹਨਾਂ ਨੇ ਮਤਲਬ ਦੇਖਣਾ, ਤਾਂ ਕਿ ਉਹਨਾਂ ਨੂੰ ਹੁਣ ਤੋਂ ਪਤਾ ਲੱਗ ਸਕੇ ਕਿ ਸਾਡਾ ਜਿਹੜਾ ਮਤਲਬ ਪ੍ਰੋਸੈਸ ਆ ਉਹ ਕਿੱਦਾਂ ਕਿੱਦਾਂ ਚੱਲਣਾ ਹੈਗਾ। ਤੇ ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ ਤੇ ਕਿਸੇ ਹੋਰ ਟੌਪਿਕ ਤੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ, ਜਿਉਂਦੇ ਵਸਦੇ ਰਹੋ ਤੇ ਆਪਣਾ ਖਿਆਲ ਰੱਖੋ।